ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ, ਨੌਜਵਾਨ ਬਾਹਰ ਜਾ ਰਹੇ ਨੇ? ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ। ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ। ਜਿਹੜੇ ਸਿਖਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇੰਚਾਰਜ ਹੁੰਦੇ ਨੇ, ਜਿਹੜੇ ਚਲਾਉਂਦੇ ਨੇ, ਜਿਨ੍ਹਾਂ ਦੇ ਸ਼ਹਿ ਦੇ ਥੱਲੇ ਇਹ ਕੰਮ ਹੁੰਦਾ ਹੈ, ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ, ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ, ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ। ਤੇ 2021 ਦਸੰਬਰ 'ਚ ਅਸੀਂ ਬਿਕਰਮ ਸਿੰਘ majithia ਦੇ ਖਿਲਾਫ ਇਹ ਕਾਰਵਾਈ ਕੀਤੀ ਸੀ, ਜਿਹੜਾ ਕਿ ਸਾਬਕਾ ਮੰਤਰੀ ਸੀ, ਬਹੁਤ ਇਨਫਲੂਐਂਸ਼ੀਅਲ, ਬਹੁਤ ਪਾਵਰਫੁਲ। NDPS act ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟੋਰਸ਼ਨ ਕਰਦੇ ਸੀ, ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ, ਨਾਜਾਇਜ਼ ਹਥਿਆਰ ਬਰਾਮਦ ਹੋਏ ਸੀ, ਪੈਸੇ, ਫੋਰਨ ਕਰੰਸੀ, ਬਹੁਤ ਕੁਝ ਬਰਾਮਦ ਹੋਇਆ ਸੀ। ਮੈਂ ਇਸ ਕਰਕੇ ਖਾਸ ਕਰਕੇ ਦੱਸਣ ਆਇਆ ਕਿ ਸਾਡਾ ਸੋਹਣਾ ਜਿਹੜਾ ਪੰਜਾਬ ਹੈ, ਅੱਜ ਇਹੋ ਜਿਹੇ ਹਾਲਾਤ 'ਚ ਹੈ ਕਿ ਇੱਥੇ ਨਾ ਕੋਈ ਡਿਵੈਲਪਮੈਂਟ ਹੋ ਸਕਦੀ ਹੈ, ਨਾ ਕੋਈ ਇਨਵੈਸਟਮੈਂਟ ਕਰ ਰਿਹਾ, ਨਾ ਕੋਈ ਚੰਗੇ ਕੰਮ ਹੋ ਰਹੇ ਨੇ, ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ। ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਉਣ ਵਾਲੇ ਨਸ਼ੇ ਦੇ ਤਸਕਰ ਨੇ, ਜਿਹੜੇ ਡਰੱਗ ਟ੍ਰੈਫਿਕਰ ਨੇ, ਡਰੱਗ ਸਿੰਡੀਕੇਟਸ ਨੇ, ਇਹਨਾਂ ਨੂੰ ਖਤਮ ਕਰਾਂਗੇ, ਪੰਜਾਬ ਅੱਗੇ ਵੱਧ ਨਹੀਂ ਸਕਦਾ। ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ, ਨੌਜਵਾਨ ਬਾਹਰ ਜਾ ਰਹੇ ਨੇ? ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ। ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ। 2021 ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ, ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ, ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ। ਜਿਹੜੇ ਸਿਖਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇੰਚਾਰਜ ਹੁੰਦੇ ਨੇ, ਜਿਹੜੇ ਚਲਾਉਂਦੇ ਨੇ, ਜਿਨ੍ਹਾਂ ਦੇ ਸ਼ਹਿ ਦੇ ਥੱਲੇ ਇਹ ਕੰਮ ਹੁੰਦਾ ਹੈ, ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ, ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ, ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ। ਤੇ 2021 ਦਸੰਬਰ 'ਚ ਅਸੀਂ ਬਿਕਰਮ ਸਿੰਘ majithia ਦੇ ਖਿਲਾਫ ਇਹ ਕਾਰਵਾਈ ਕੀਤੀ ਸੀ, ਜਿਹੜਾ ਕਿ ਸਾਬਕਾ ਮੰਤਰੀ ਸੀ, ਬਹੁਤ ਇਨਫਲੂਐਂਸ਼ੀਅਲ, ਬਹੁਤ ਪਾਵਰਫੁਲ। ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ, ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ, SIT ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਬਈ ਉਹਦੇ ਕੀ ਹਾਲਾਤ ਸੀ, ਕੀ ਹੋਇਆ ਸੀ ਉਦੋਂ, ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ, ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ, ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣ ਆਇਆ ਸੀ, ਜਿਹਦੇ ਨਾਲ ਉਹ ਆਪਣੀ ਕਾਰਵਾਈ, ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ। ਇੱਕ ਬੈਕਗ੍ਰਾਉਂਡ, ਬ੍ਰਿਜਿੰਗ ਦਾ ਗੈਪ, ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ, ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ, ਤਫਤੀਸ਼ ਕਰਨ ਤੇ ਅਦਾਲਤ 'ਚ ਆਪਣਾ ਪੱਖ ਪੇਸ਼ ਕਰਨ।
ਹਾਈ ਕੋਰਟ 'ਚ ਸਾਡੀ ਰਿਪੋਰਟ, ਹਾਈ ਕੋਰਟ ਨੇ ਉਦੋਂ ਇੱਕ SIT ਬਣਾਇਆ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, 2017 ਦਸੰਬਰ 'ਚ। ਉਹ ਸੀਗਾ ਕਿ ਨਸ਼ੇ, drug trafficker, nexus between drug trafficker and enforcement agencies, ਜਿਹੜਾ ਕਿ ਪੁਲਿਸ ਹੈਗਾ, ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ। ਤੇ ਉਹ ਸਾਡੀ SIT ਨੇ ਤਿੰਨ ਰਿਪੋਰਟਾਂ ਦਿੱਤੀ ਸੀ SIT ਵੱਲੋਂ। ਇੱਕ ਮੈਂ ਐਜ਼ ਇੰਚਾਰਜ SIT ਇੱਕ ਹੋਰ ਰਿਪੋਰਟ ਦਿੱਤੀ ਸੀ, ਜਿਹੜੀ ਹਾਲੇ ਵੀ ਬੰਦ ਪਈ ਹੈ, ਉਹ ਨਹੀਂ ਖੁੱਲੀ ਹੈ। ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁੱਕੀ ਹੈ, ਉਹ ਮੇਰੇ ਖਿਆਲ ਤੁਹਾਨੂੰ ਕਿੱਥੋਂ ਵੀ ਮਿਲ ਸਕਦੀ ਹੈ। ਬੜੇ ਡਿਟੇਲਡ ਹੈਗਾ, ਬਹੁਤ ਡਿਟੇਲਡ ਹੈਗਾ, ਪੜ੍ਹਨ ਲਾਇਕ ਹੈਗਾ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇਹ ਜਾਣਨਾ ਜ਼ਰੂਰੀ ਹੈ ਕਿ ਕਿਵੇਂ, ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ, ਬਹੁਤ ਵਧੀਆ ਤਫਤੀਸ਼ੀ ਨੇ, ਬਹੁਤ ਵਧੀਆ ਸਾਡੇ ਜਵਾਨ ਵੀ ਬਹੁਤ ਵਧੀਆ ਨੇ, ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ, ਸੂਬੇ ਵਾਸਤੇ, ਫੋਰਸ ਵਾਸਤੇ। ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜ੍ਹੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ, ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ, ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ NDPS act ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟੋਰਸ਼ਨ ਕਰਦੇ ਸੀ। ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ, ਨਾਜਾਇਜ਼ ਹਥਿਆਰ ਬਰਾਮਦ ਹੋਏ ਸੀ, ਪੈਸੇ, ਫੋਰਨ ਕਰੰਸੀ, ਬਹੁਤ ਕੁਝ ਬਰਾਮਦ ਹੋਇਆ ਸੀ। ਇਹ ਤੇ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ, ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ। ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ, ਬੈਂਕ ਅਕਾਊਂਟ ਕੀ ਸੀ, ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ, ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ ਮੋੜ ਕੇ ਪ੍ਰਮੋਸ਼ਨਾਂ ਦਿੱਤੀ ਹੈ। ਜਿਹੜੇ ਕਰਪਟ ਅਫਸਰ ਸੀ, ਜਿਹੜੇ ਕਰਪਟ ਸਿਪਾਹੀ ਸੀ, ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ, ਇੰਸਪੈਕਟਰ ਇੰਦਰਜੀਤ, ਇੱਕ ਉਹ ਹੌਲਦਾਰ ਵੀ ਨਹੀਂ ਸੀ, ਰੈਗੂਲਰ ਹੌਲਦਾਰ, ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ। ਮੈਂ ਤੁਹਾਨੂੰ ਕੁਝ ਤੱਥ ਦੱਸ ਰਿਹਾ ਕਿ ਉਸ 'ਚ ਕੀ ਹੈ। ਚਾਰ ਪਰਚੇ ਸੀ, ਤਿੰਨ ਕਰਪਸ਼ਨ ਦੇ, ਚਾਰ ਮੇਜਰ ਪਰਚੇ, 15 ਡਿਪਾਰਟਮੈਂਟ ਇਨਕੁਆਇਰੀ, ਉਹਦੇ ਬਾਵਜੂਦ ਉਹਨੂੰ ਚਾਰ ਪ੍ਰਮੋਸ਼ਨਾਂ ਦਿੱਤੀ ਗਈ। ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ, ਆਪਣੀ ਡਿਊਟੀ ਕਰਦੇ ਨੇ। ਕਿਸੇ ਨੂੰ ਇਹੋ ਜਿਹੀ ਪ੍ਰਮੋਸ਼ਨ ਨਹੀਂ ਮਿਲਦੀ। ਵੱਧ ਤੋਂ ਵੱਧ ਅਸੀਂ ਰਿਵਾਰਡ ਦਿੰਦੇ, ਅਵਾਰਡ ਦਿੰਦੇ, ਅਪਰੀਸ਼ੀਏਟ ਕਰਦੇ ਹਾਂ, ਠੀਕ ਹੈ, ਪਰ ਚਾਰ ਪ੍ਰਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸੇ ਨੂੰ ਮਿਲਦੇ ਹੋਏ, ਠੀਕ ਹੈ। ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ, ਉਹਨੂੰ ਇੰਸਪੈਕਟਰ CIA ਬਣਾਇਆ ਜਾਏ। ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਹੀ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ, ਉਹਨੂੰ ਇੰਸਪੈਕਟਰ CIA ਬਣਾ ਰਹੇ ਹੋ। ਇਹ ਕੀ ਖਾਸ ਕਰਦਾ ਸੀ? ਉਹ ਸਾਰਿਆਂ ਦਾ ਜਿਸਟ ਉਸ 'ਚ ਹੈ ਤੇ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ 'ਚ ਡਿਊਟੀ ਤੋਂ ਕੀ ਨਿਭਾਈ ਹੈ, ਕ੍ਰਾਈਮ ਕਰਦੇ ਰਹੇ।
ਰਾਜਜੀਤ ਸਿੰਘ ਬਿਲਕੁਲ ਜਾਈ ਤਾਂ ਭਗੌੜਾ ਹੋਇਆ, ਕਿਉਂਕਿ ਉਹਦੇ ਪ੍ਰਾਪਰਟੀਆਂ, ਉਹਦੇ ਪੈਸੇ, ਉਹਦੇ ਸਾਰਿਆਂ ਦਾ ਵੇਰਵਾ ਜਿਹੜਾ ਡਰੱਗਸ ਰਾਹੀਂ ਆਇਆ, ਉਸ ਰਿਪੋਰਟ 'ਚ ਹੈਗਾ। ਅਸੀਂ ਆਪਣਾ ਰਿਪੋਰਟ ਹਾਈ ਕੋਰਟ 'ਚ ਦਾਖਲ ਕੀਤਾ। ਹਾਈ ਕੋਰਟ 'ਚ 5 ਸਾਲ ਤੋਂ ਬੰਦ ਪਿਆ ਰਿਹਾ, ਚਲਾਨ ਕਿਵੇਂ ਹੋਏਗਾ? ਇਹ ਤੁਸੀਂ ਹਾਈ ਕੋਰਟ ਤੋਂ ਪੁੱਛੋ, ਠੀਕ ਹੈ?
ਹੋ ਸਕਦਾ ਚਲਾਨ
ਨਹੀਂ, ਉਹਦੇ ਕੁਝ ਉਦੋਂ ਆ ਗਏ ਸੀ, ਕੁਝ ਉਦੋਂ ਸ਼ੁਰੂਆਤ ਸੀਗੀ, ਉਦੋਂ ਕਾਫੀ ਠੋਸ ਸਬੂਤ ਸਾਡੇ ਕੋਲ ਆ ਗਏ ਸੀ, ਜਿਹੜੀ ਤਫਤੀਸ਼ ਬਾਅਦ ਚ ਕਰਕੇ, ਕਿਉਂਕਿ ਤਫਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ, ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾਂ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ।
ਲਿੰਕ ਕੀ ਆਇਆ ਸੀ ਸਰ? ਲਿੰਕ ਕੀ ਨਿਕਲੇ ਸੀ ਤੁਹਾਡੇ ਥੋੜਾ ਉਸ
ਇਹ ਨਹੀਂ, ਲਿੰਕ ਤੋਂ ਹੁਣ ਨਿਕਲੇ ਨੇ, ਤਾਂ ਹੀ ਹੁਣ ਕਾਰਵਾਈ ਹੋਈ ਹੈ। ਨਹੀਂ ਕਹੀ ਸੀਗੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ, ਜਿਹੜੇ ਫੇਕ ਸ਼ੈਲ ਕੰਪਨੀ ਦੇ ਰਾਹੀਂ ਇਹਨਾਂ ਦੇ ਪੈਸੇ ਘੁਮਾਏ ਗਏ ਨੇ, ਲੌਂਡਰ ਕੀਤਾ ਗਿਆ ਹੈ। ਇਹ ਚੀਜ਼ ਈਡੀ ਨੇ ਵੀ, ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ, ਈਡੀ ਦੀ ਰਿਪੋਰਟ ਸੀਗੀ। ਮੈਂ ਦੱਸਣਾ ਚਾਹੁੰਦਾ, ਮੇਰੀ ਪੁੱਛਗਿੱਛ ਨਹੀਂ ਹੋਈ ਹੈ।
ਗੱਲ ਜਿਹੜੀ ਹੋਈ ਹੈ, ਤੁਸੀਂ ਅੱਜ ਆ ਕੇ ਬਿਆਨ ਦਰਜ ਕਰਵਾਏ?
ਨਹੀਂ, ਮੈਂ ਬਿਆਨ ਵੀ ਨਹੀਂ ਦਰਜ ਕਰਾਏ। ਮੈਂ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਮੈਂ background
Elaborate in Hindi, and is it a drug money?
ਅੱਛਾ। Let me explain to her in Punjabi, then I do it in Hindi. ਮੇਰੀ ਜਿਹੜੀ ਸੀਗੀ ਅੱਜ ਮੈਂ, ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ, ਮੇਰੀ ਜਿਹੜੀ ਨੌਲੇਜ ਸੀ, ਉਹ ਆ ਕੇ ਮੈਂ ਅੱਜ ਤਫਤੀਸ਼ੀ ਟੀਮ ਨੂੰ ਦੱਸਿਆ ਕਿ ਬੈਕਗ੍ਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ, ਕਿਹੜੇ ਕੀ ਇਨਫੋਰਮੇਸ਼ਨ ਸੀ ਜਿਸ ਕਰਕੇ ਅਸੀਂ ਪਰਚਾ ਦਰਜ ਕੀਤਾ ਤੇ ਕੀ ਕੀ ਕਿਹੜੇ ਕਿਹੜੇ ਤੱਥ ਸਾਡੇ ਸਾਹਮਣੇ ਆਏ ਸੀ। मैं ये बताना चाहता हूँ कि आज मैं बयान दर्ज कराने नहीं आया, क्योंकि ये बहुत ही एक महत्वपूर्ण केस है जिसके बारे में हर एक को सारी डिटेल तुरंत नहीं पता होंगे। हमारे एक्सपीरियंस, हमारे जो सोर्स, हमारे सूत्रों के आधार पे जो हमारे पास खबर आई थी, उन सारों को बताने के लिए मैं आज टीम को आया था। मैं कोई बयान दर्ज कराने नहीं आया था। मैं डीजीपी था, मैं सुपरवाइजरी अफसर था, मेरे डायरेक्शन से पर्चे दर्ज हुए थे, ठीक है? ये थोड़ा मैं साफ करना
ਵੀ ਇਹੀ ਸਵਾਲ ਉੱਠਿਆ ਸੀ ਕਿ ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ ਹੈ। ਹੁਣ ਵੀ ਇਹੀ ਸਵਾਲ ਉੱਠ ਰਿਹਾ ਹੈ ਕਿ ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ ਹੈ। ਤਾਂ ਲੱਗਦਾ ਹੈ ਕਿ ਹੁਣ
ਜੇ ਪੋਲੀਟੀਕਲ ਵੈਂਡੇਟਾ, ਇੱਕ ਮੈਂ ਤੁਹਾਡੀ ਗੱਲ ਬਹੁਤ ਸਹੀ ਹੈ। ਮੈਂ ਪੋਲੀਟੀਸ਼ੀਅਨ ਹੈਗਾ? ਨਹੀਂ। ਮੈਂ ਉਦੋਂ ਪੋਲੀਟੀਸ਼ੀਅਨ ਸੀਗਾ? ਨਹੀਂ। ਮੈਂ ਅੱਜ ਪੋਲੀਟੀਸ਼ੀਅਨ ਹੈਗਾ? ਨਹੀਂ।
ਕਹਿੰਦੇ ਅਫਸਰਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ।
ਮੇਰਾ ਅੱਜ ਕੀ ਇਸਤੇਮਾਲ ਹੋ ਰਿਹਾ?
ਜੋ ਸਵਾਲ
ਮੈਨੂੰ ਕੀ ਮਿਲਣਾ ਹੈ? ਦੇਖੋ ਜੀ, ਤੁਸੀਂ ਇਹ ਦੱਸੋ, punjab ਡੁੱਬ ਜਾਵੇ? ਨਸ਼ੇ ਵਿਕ ਰਹੇ ਨੇ, ਨਸ਼ੇ ਵਿਕਦੇ ਸੀ, ਕਿਵੇਂ ਹੁੰਦੇ ਸੀ, ਰੁਕੇ ਕਿਉਂ ਨਹੀਂ? ਤੁਸੀਂ ਇਹ ਸਵਾਲ ਪੁੱਛਦੇ ਹੋ ਕਿਸੇ ਨੂੰ ਜਿਹੜੇ ਇਹ ਗੱਲ ਕਰਦੇ ਨੇ, ਪੋਲੀਟੀਕਲ ਵੈਂਡੇਟਾ ਦੀ ਗੱਲ ਕਰਦੇ ਨੇ? ਸਾਡਾ ਫਰਜ਼ ਹੈ ਵਰਦੀ ਪਾ ਕੇ punjab ਨੂੰ ਬਚਾਉਣਾ, ਕਾਨੂੰਨ ਨੂੰ ਕਾਇਮ ਰੱਖਣਾ, ਡਰੱਗਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ। ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ?
ਸਰ, ਤੁਸੀਂ
ਕੀ ਸੌਰੀ, ਇਹ ਨਹੀਂ, ਇਹ ਸਹੀ ਨਹੀਂ।
ਦੋ ਗੱਲਾਂ ਦਾ ਜ਼ਿਕਰ ਕੀਤਾ। ਸਰ ਸਰ, ਤੁਸੀਂ ਦੋ ਕੰਪਨੀਆਂ ਦਾ ਜ਼ਿਕਰ ਕਰ ਰਹੇ ਹੋ, ਜਿਹੜੀਆਂ ਕੰਪਨੀਆਂ ਦਾ
ਇਸ ਤੋਂ ਵੱਧ, ਇਸ ਤੋਂ ਵੱਧ ਮੈਂ ਤੁਹਾਨੂੰ ਤਾਂ ਹੀ ਸਮਝਾ ਰਿਹਾ, ਇਹੀ ਚੀਜ਼ ਮੈਂ ਇਹਨਾਂ ਨੂੰ ਦੱਸਣ ਆਇਆ ਸੀ।
ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਜਾਵੇ। ਦੁਬਾਰਾ ਦੱਸ ਦਿਓ ਸਰ।
ਹਾਂਜੀ, ਕਿ ਮੈਂ ਹਿੰਦੀ, ਪੰਜਾਬੀ, ਕਿਹੜੇ?
Sir, Hindi better, it's a national.
Punjabi. ਚਲ, ਮੈਂ ਦੋਨੋਂ ਤੇ ਮੈਂ I speak in both, ਮੈਂ ਦੋਨੋਂ ਕਰ ਦੇਣਾ।
Hindi ਕਰ ਦਿਓ।
ਐਸਾ ਹੈ ਜੀ, ਸਬੂਤ ਉਦੋਂ ਵੀ ਸੀਗਾ, ਸਬੂਤ ਸਾਡੇ ਵੇਲੇ ਵੀ ਆਏ ਸੀ। ਜਿਹੜਾ ਪਹਿਲੇ ਸਬੂਤ ਆਏ ਸੀ 2000, ਇਹ ਤੁਸੀਂ ਲੈ ਲਓ, 2012 ਚ, 12 13 ਸ਼ੁਰੂ ਹੁੰਦਾ ਹੈ, ਉਸ 'ਚ ਇੰਨੀ ਡੂੰਘੀ, ਇੰਨੀ ਜ਼ਿਆਦਾ ਸਬੂਤ ਸੀ, ਕਾਰਵਾਈ ਨਹੀਂ ਹੋਈ। ਸਰਕਾਰ ਕਿਹਦੀ ਸੀ? ਪੋਲੀਟੀਕਲ। ਦੱਸੋ ਕਿਹਦੀ ਸਰਕਾਰ ਸੀ 2012 ਚ? ਪੋਲੀਟੀਕਲ। ਇੱਕ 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 ਮਿੰਟ ਜੀ, ਮੈਂ ਇਹਨਾਂ ਦਾ ਜਵਾਬ ਦੇ ਰਿਹਾ। 2012 ਚ ਇੰਨਾ ਸਬੂਤ ਸੀ, ਅੱਜ ਮੈਂ ਇੱਕ ਕੱਢੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ, ਇਹ ਦੱਸਣ ਆਇਆ ਸੀ ਮੈਂ।
ਸਵਾਲ ਤੇ ਹੁਣ
2012 ਚ ਇਹਦੇ ਕੋਲ ਸਬੂਤ ਸੀ, ਕਾਰਵਾਈ ਨਹੀਂ ਹੋਈ। ਕਿਉਂ? ਕਿਉਂਕਿ ਇੱਕ ਮਿੰਟ, ਇੱਕ ਮਿੰਟ, 2012 ਚ ਬਿਕਰਮ majithia ਦੀ ਸਰਕਾਰ ਸੀ, ਸੁਖਬੀਰ ਬਾਦਲ ਦੀ ਸਰਕਾਰ ਸੀ, ਬਾਦਲਾਂ ਦੀ ਸਰਕਾਰ, ਇਹਨਾਂ ਦੀ ਇਨਫਲੂਐਂਸ ਚੱਲਦਾ ਸੀ।
ਸਰ, ਜਿਹੜੀ ਸਰਕਾਰ
ਮੈਂ ਸੁਖਬੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲਵ ਹੈ, ਮੈਂ ਇਹ ਨਹੀਂ ਕਹਿ ਰਿਹਾ, ਬਟ ਇੱਕ ਮੈਨੂੰ ਜਵਾਬ ਦੇਣ ਦਿਓ ਪਹਿਲੇ, ਠੀਕ ਹੈ?
ਕਹਿ ਰਹੇ ਨੇ ਕਿ ਕਾਰਵਾਈ
ਮੈਂ ਪੋਲੀਟੀਕਲ ਇੰਟਰਫੇਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲੀਟੀਕਲ ਇੰਟਰਫੇਰੈਂਸ ਤੋਂ ਪੁੱਛਿਆ ਕਿ ਕਿਉਂ ਦੱਬਿਆ? ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ 2012 'ਚ, ਇਹ ਬਹੁਤ ਛੇਤੀ ਦੇਖੋਗੇ ਇਹ ਚੀਜ਼ਾਂ ਤੱਥ ਸਾਹਮਣੇ ਆਉਣਗੇ। ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ, ਇੱਕ ਮਿੰਟ, ਇਹ ਇਨਫੋਰਮੇਸ਼ਨ ਸਾਹਮਣੇ ਸੀਗੀ, ਮੈਂ ਦੱਸਣ ਆਇਆ, ਮੈਂ ਕੱਢ ਕੇ ਦਿਖਾ, ਇੱਕ ਮਿੰਟ, ਮੈਂ ਦੱਸਣ ਆਇਆ, ਇਹ ਇਨਫੋਰਮੇਸ਼ਨ ਤੁਹਾਡੇ ਕੋਲ ਪਿਆ ਹੈ, ਇਹਨਾਂ ਨੂੰ ਪਤਾ ਨਹੀਂ ਸੀ, ਠੀਕ ਹੈ? ਇਸ ਕੰਮ ਵਾਸਤੇ ਮੈਂ ਆਇਆ ਸੀ। 2021 ਚ ਫਿਰ ਅਸੀਂ ਸ਼ੁਰੂ ਕੀਤਾ, 2022 ਚ ਫਿਰ ਜੋ ਵੀ ਹੋਇਆ ਮੈਨੂੰ ਉਹਨਾਂ ਨੇ ਕੱਢਤਾ। ਇਹ ਬਹੁਤ ਪਾਵਰਫੁਲ ਬੰਦੇ ਨੇ, ਬਹੁਤ ਤਾਕਤਵਰ ਬੰਦੇ ਨੇ, ਤੇ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜ੍ਹਨਾ ਹੈ। ਮੈਂ ਪਹਿਲੇ ਵੀ ਆਪਣੇ ਬਿਆਨਾਂ 'ਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ, ਨਹੀਂ ਹੋਇਆ, ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ, ਪੂਰਾ ਕੌਮ ਇਕੱਠੇ ਹੋ ਗਿਆ, ਫਿਰ ਇੱਥੋਂ ਅੰਗਰੇਜ਼ ਭੱਜੇ। ਜੇ ਆਪਾਂ ਨਸ਼ਿਆਂ ਨੂੰ ਖਤਮ ਕਰਨਾ ਹੈ, ਇੱਕ ਅਫਸਰ, ਇੱਕ ਵਿਜੀਲੈਂਸ ਬਿਊਰੋ, ਇੱਕ ਐਸਆਈਟੀ ਨਹੀਂ ਕਰ ਸਕਦੀ। ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੈ, ਪੰਜਾਬੀ ਨੂੰ ਇਕੱਠੇ ਹੋਣਾ ਹੈ, ਪੂਰੇ ਪੰਜਾਬ ਨੂੰ ਇਕੱਠੇ ਹੋਣਾ ਹੈ, ਕਿਉਂਕਿ ਨਹੀਂ ਤਾਂ ਫਿਰ ਤੁਸੀਂ, ਤੁਹਾਡੇ ਬੱਚੇ, ਤੁਹਾਡੇ ਪਰਿਵਾਰ ਬਰਬਾਦ ਹੋਣਗੇ। ਇਸ ਬਰਬਾਦੀ ਤੋਂ ਬਚਾਉਣਾ ਹੈ ਤਾਂ ਸਾਰਿਆਂ ਨੂੰ ਇਕੱਠੇ ਹੋਣਾ ਹੈ।
ਸਰ, ਉਸ
ਵੈਰੀ ਗੁੱਡ, ਬਹੁਤ ਤੁਸੀਂ ਤਾਂ ਆਪੇ ਤੋਂ ਜਵਾਬ ਦੇ ਦਿੱਤਾ, ਫਿਰ ਮੈਨੂੰ ਪੁੱਛ ਕਿਉਂ ਰਹੇ ਹੋ? ਮੇਰਾ ਮਨ ਤਾਂ ਮੈਂ ਕਰਤਾ, ਹੋਰ ਮੈਂ ਅੱਜ ਵੀ ਕਰ ਰਿਹਾ, ਉਦੋਂ ਵੀ ਕੀਤਾ ਹੈ। ਮੇਰਾ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ? ਮੇਰੇ ਉਸ ਵੇਲੇ ਦੇ ਕਾਰਵਾਈ 'ਚ ਅੱਜ ਕਹਿਣ 'ਚ ਕੋਈ ਫਰਕ ਹੈਗਾ? ਮੇਰੇ 36 ਸਾਲ ਦੀ ਨੌਕਰੀ, ਉਸ ਤੋਂ ਬਾਅਦ 3 ਸਾਲ ਰਿਟਾਇਰਮੈਂਟ ਤੋਂ ਬਾਅਦ 39 ਸਾਲ 'ਚ ਕਿਤੇ ਕੋਈ ਫਰਕ ਹੋਏ ਤਾਂ ਮੈਨੂੰ ਦੱਸ ਦੇਣਾ।
Sir, ਜਿਹੜੀ ਤੁਹਾਡੀ
ਫਰਕ ਉਹਨਾਂ ਦੇ ਕਹਿਣ 'ਚ ਹੈ, ਮੇਰੇ ਕਹਿਣ 'ਚ ਨਹੀਂ ਹੈ।
ਸਰ, ਜਿਹੜੀ ਤੁਹਾਡੀ
Yes, ma'am, I agree. Yes, very good, very good. So you see, that is where I had to step in. That is why I had to step in. See, because individually there are limitations when you drag a case so long. जब आप एक चीज़ को इतना लंबा खींचते हो, जो नए अफसर आते हैं उनको पुराने तत्वों का पता नहीं है।
तो उनको जानू करने के लिए, उनको उनके नॉलेज में लाने के लिए ये चीज़ें लानी, ये देश हित के लिए। This is not only Punjab, ये नेशनल सिक्योरिटी का मामला है, क्योंकि जहाँ से ड्रग्स, जहाँ से नशीली पदार्थ आते हैं, वहीं से हथियार आते हैं, वहीं से गोला बारूद आता है, वहीं से ये स्पाई आते हैं, स्पाई करने आते हैं, वहीं से हर तरह का खतरा पैदा होता है और वहीं से आते हैं। जैसे पठानकोट में अटैक हुआ था एयरपोर्ट पे, उसी ज़रिए आते हैं। ये नेशनल सिक्योरिटी का मामला है, इसको किसी को लाइटली ना लें। इस पर कार्रवाई करनी ज़रूरी है। हर एक भारतवासी का 100% ਸਬੂਤ ਹੈਗਾ, ਤੁਹਾਡੇ ਸਾਹਮਣੇ ਆਏਗਾ।
ਤੇ 540 ਕਰੋੜ ਜਿਹੜਾ ਹੈ
ਮੈਂ 540 ਕਰੋੜ ਦੀ ਗੱਲ ਨਹੀਂ ਕਰ ਰਿਹਾ, ਮੈਂ ਸਬੂਤ ਦੀ ਗੱਲ ਕਰ ਰਿਹਾ। ਡਰੱਗ ਤਸਕਰਾਂ ਨਾਲ ਮਿਲੀ ਭੁਗਤ ਤੇ ਫਾਈਨੈਂਸ਼ੀਅਲ ਗੇਨ 100%।